ਅੰਦਰੋਂ ਇੱਕ ਆਵਾਜ਼ ਆਉਂਦੀ ਕਿ ਇਹ ਚੀਜ਼ ਮੈਂ ਕਰ ਸਕਦਾ ਹਾਂ। ਅਤੇ ਤੁਹਾਡੇ ਅੰਦਰ ਵੀ ਜੇ ਉਹ ਚੀਜ਼ ਆਵਾਜ਼ ਆਉਂਦੀ ਹੈ ਕਿ ਤੁਸੀਂ ਇਹ ਚੀਜ਼ ਕਰ ਸਕਦੇ ਜੇ, ਤਾਂ ਉਹ ਚੀਜ਼ ਨੂੰ ਜ਼ਰੂਰ ਕਰੋ। ਫਿਰ ਜਦੋਂ ਤੁਸੀਂ ਬੈੱਡ 'ਤੇ ਲੰਮੇ ਪਏ ਹੋਣਾ ਨਾ, ਜਦੋਂ ਆਪਣਾ ਆਖਰੀ ਸਾਹ ਗਿਣਨ ਦੇ ਹੋਣਾ, ਤੁਹਾਡੇ ਦੇ ਵਿੱਚ ਤੁਹਾਡੇ ਵਿੱਚ ਇੱਕੋ ਚੀਜ਼ ਦਾ ਰੋਸ ਹੋਣਾ ਆਪਣੇ ਆਪ ਦਾ, ਕੋਈ ਕਿਸੇ ਰਿਸ਼ਤੇ ਦਾ ਨਹੀਂ ਹੋਣਾ ਕਿ ਮੈਂ ਉਹਨੂੰ ਨਹੀਂ ਮਿਲਿਆ, ਕੋਈ ਕੁਝ ਨਹੀਂ। ਤੁਹਾਡੇ ਵਿੱਚ ਇੱਕ ਚੀਜ਼ ਦਾ ਰੋਸ ਹੋਣਾ ਕਿ ਮੈਂ ਇਹ ਚੀਜ਼ ਕਰ ਸਕਦਾ ਵਾਂ ਅਤੇ ਕਿਉਂ ਨਹੀਂ ਕੀਤੀ। ਫਿਰ ਤੁਸੀਂ ਰੱਬ ਨੂੰ ਕਹਿਣਾ ਕਿ ਰੱਬਾ, ਮੈਨੂੰ ਉਹ ਟਾਈਮ ਦੇ ਵਿੱਚ ਇੱਕ ਵਾਰੀ ਵਾਪਸ ਲੈ ਜਾ, ਮੈਂ ਉਹ ਚੀਜ਼ ਕਰ ਸਕਾਂ ਇੱਕ ਵਾਰੀ, ਮੈਂ ਉਹ ਚੀਜ਼ ਕਰਕੇ ਵੇਖਣਾ ਚਾਹੁੰਦਾ, ਪਰ ਉਦੋਂ ਟਾਈਮ ਬਹੁਤ ਲੇਟ ਹੋ ਚੁੱਕਿਆ ਹੋਣਾ। ਸੋ ਹਮੇਸ਼ਾ ਜੇ ਤੁਸੀਂ ਕੁਝ ਸੋਚਦੇ ਜੇ, ਉਹਨੂੰ ਕਰੋ। ਇੱਕ ਸੋਚ ਹੀ ਨਵੇਂ ਆਈਡੀਏ ਨੂੰ ਜਨਮ ਦਿੰਦੀ ਹੈ। ਵੱਡਾ ਸੋਚੋਗੇ, ਵੱਡਾ ਕਰੋਗੇ। ਆਪਣੀ ਤੇ ਗੁਰਬਾਣੀ ਵਿੱਚ ਵੀ ਕਿਹਾ ਗਿਆ।